ਕੀਤਾ ਗਿਆ ਅੱਜ, ਹੋ ਸਕਦਾ ਫੈਸਲਾ ਤੁਹਾਡੇ ਤੇ ਵੀ ਅੱਜ ਆ ਜਾਏ।
ਦੇਖੋ, ਆਪਾਂ ਜਿਸ ਜਗ੍ਹਾ ਤੇ ਖੜੇ ਆ, ਇਹ ਜਗ੍ਹਾ ਸਾਡੇ ਸਾਰਿਆਂ ਵਾਸਤੇ ਇਹ ਸਿੱਖੀ ਦਾ ਧੁਰਾ ਆ। ਮੈਂ ਕੋਈ ਵੀ ਗੱਲ ਅਕਾਲ ਤਖਤ ਤੋਂ ਜਾਂ ਜਥੇਦਾਰ ਦੇ ਉਹਦੇ ਵਿੱਚ ਗੱਲ ਨਹੀਂ ਕਹਿ ਸਕਦਾ, ਪਰ ਇੱਕੋ ਗੱਲ ਆ ਕਿ ਜੋ ਅਸੀਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਸੀ, ਜੋ ਜਥੇਦਾਰ ਸਾਹਿਬ ਸਾਨੂੰ ਅੱਜ ਜੋ ਵੀ ਫੈਸਲਾ ਲੈਣਗੇ ਉਹ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਥੰਦਲ ਸਾਹਿਬ, ਚਰਚਾ ਹੀ ਕਿ ਸਖਤ ਸਜ਼ਾ ਲੱਗ ਸਕਦੀ ਹੈ ਅੱਜ।
ਅੱਛਾ ਤਖਤ ਸਾਹਿਬ ਵਾਲੇ,
ਮੈਂ ਕਿਹਾ ਜੀ ਜੋ ਵੀ ਫੈਸਲਾ ਕਰਨਗੇ, ਜਦ ਆਪਾਂ ਗੱਲੇ ਨਿਬੇੜ ਦਿੱਤੀ ਵੀ ਜਿਹੜਾ ਵੀ ਫੈਸਲਾ ਜਥੇਦਾਰ ਸਾਹਿਬ ਕਰਨਗੇ ਉਹ ਆਪਾਂ ਖਿੜੇ ਮੱਥੇ ਨੂੰ ਮੰਨਾਂਗੇ।
ਅੱਛਾ ਤਖਤ ਸਾਹਿਬ ਵਾਲੇ ਪਾਸੇ ਤਾਂ ਇਸ ਵੇਲੇ ਕਵਾਂਗੇ ਕਿ ਜੋ ਘਰੇ ਬੈਠੇ ਅਸੀਂ ਕਹਿ ਦਿੰਦੇ ਆ ਕਿ ਤਖਤ ਵੱਲ ਮੂੰਹ ਕਰੋ, ਅੱਜ ਹੁਣ ਤਖਤ ਸਾਹਿਬ ਤੇ ਤੁਸੀਂ ਪੇਸ਼ ਹੋਣ ਲੱਗੇ ਹੋ, ਸਾਹਮਣੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਨਜ਼ਰ ਆ ਰਹੇ ਨੇ, ਤਾਂ ਅੱਜ ਜ਼ਿਹਨ 'ਚ ਚੱਲ ਕੀ ਰਿਹਾ? ਉਸ ਵੇਲੇ ਜੋ ਘਟਨਾਕ੍ਰਮ ਹੋਇਆ, ਤੁਹਾਨੂੰ ਲੱਗਦਾ ਹੈ ਕਿ ਗਲਤੀ ਉਸ ਵੇਲੇ ਹੋਈ? ਤੁਹਾਨੂੰ ਇਸ ਬਾਰੇ ਪਤਾ ਸੀ? ਤੁਸੀਂ ਉਸ ਵੇਲੇ ਨਾਲ ਸ਼ਾਮਲ ਸੀ ਜਦੋਂ ਮੀਟਿੰਗਾਂ ਹੋਈਆਂ, ਕੁਝ ਤੁਹਾਡੇ ਧਿਆਨ ਦੇ ਵਿੱਚ ਸੀ?
ਦੇਖੋ, ਜ਼ਰੂਰੀ ਨਹੀਂ ਹੁੰਦਾ ਸਾਰੀਆਂ ਗੱਲਾਂ ਜਿਹੜੀਆਂ ਸਾਰਿਆਂ ਮੰਤਰੀਆਂ ਦੇ ਧਿਆਨ ਵਿੱਚ ਹੋਣ। ਆਪੋ ਆਪਣਾ ਪੋਰਟਫੋਲੀਓ ਹੁੰਦਾ ਆ, ਕੁਝ ਗੱਲਾਂ ਜਿਹੜੀਆਂ ਹੋਮ ਮਿਨਿਸਟਰ ਕੋਲ ਹੁੰਦੀਆਂ, ਕੁਝ ਸੀਐਮ ਕੋਲ ਹੁੰਦੀਆਂ। ਮੇਰੇ ਕੋਲ ਪੋਰਟਫੋਲੀਓ ਜਿਹੜਾ ਸੀ ਮੈਨੂੰ ਉਹਦੇ ਬਾਰੇ ਪਤਾ ਆ। ਸੋ ਫਿਰ ਵੀ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ, ਸਾਂਝੀਆਂ ਹੁੰਦੀਆਂ, ਇਹ ਮਸਲੇ ਕੈਬਨਿਟ ਵਿੱਚ ਆਏ ਨਹੀਂ ਜਿਹੜੇ ਇੱਥੇ ਜਿਹੜੇ ਪੇਸ਼ ਹੋਏ ਆ।
ਅੱਛਾ, ਤੁਹਾਡੇ ਸਾਹਮਣੇ ਕਦੇ ਕੋਈ ਚਰਚਾ ਹੋਈ ਸੀ ਇਸ ਤਰ੍ਹਾਂ ਦੀ?
ਨਹੀਂ, ਮੈਂ ਜਿਹੜੀ ਗੱਲ ਕਰ ਰਿਹਾ ਕਿ ਮੇਰੇ ਕੋਲ ਚਾਰ ਮਹਿਕਮੇ ਸੀ, ਮੈਂ ਉਹਨਾਂ ਲਈ ਮੈਂ ਜਵਾਬਦੇਹ ਹਾਂ ਚਾਰ ਮਹਿਕਮੇ ਵਾਸਤੇ। ਜਿਹੜਾ ਪੋਰਟਫੋਲੀਓ ਮੇਰੇ ਕੋਲ ਨਹੀਂ ਸੀਗਾ ਉਹਦੇ ਬਾਰੇ ਮੈਂ ਕੀ ਡਿਟੇਲ 'ਚ ਕੀ ਦੱਸ ਸਕਦਾ?
ਜਦੋਂ ਤੁਹਾਨੂੰ ਪਤਾ ਲੱਗਿਆ ਸੀ ਕਿ ਇਹ ਸਭ ਚੱਲ ਰਿਹਾ ਤਾਂ ਉਦੋਂ ਕੋਈ ਤੁਸੀਂ ਟਿੱਪਣੀ ਕੀਤੀ ਜਾਂ ਤੁਸੀਂ ਆਵਾਜ਼ ਚੁੱਕੀ ਕਦੇ, ਕਿਉਂਕਿ ਸਿੱਖ ਹੋਣ ਦੇ ਨਾਤੇ?
ਪਰ ਜ਼ਿੰਮੇਵਾਰੀ
ਮੈਂ ਕਿਹਾ ਇਹ ਤਾਂ ਗੱਲ ਹੁਣ ਸਾਹਮਣੇ ਆਈ ਆ ਜਦੋਂ ਕੁਝ ਬੰਦਿਆਂ ਨੇ ਆ ਕੇ ਇੱਥੇ ਪੇਸ਼ ਹੋ ਕੇ ਅਸੀਂ ਗੁਨਾਹਗਾਰ ਹਾਂ, ਤੇ ਉਹਨੇ ਜੇ ਗੁਨਾਹਗਾਰ ਆ ਕੇ ਉਹਨਾਂ ਨਾਲ ਗੱਲ ਕੀਤੀ ਹੈ, ਚਲੋ ਸਾਨੂੰ ਵੀ ਨਾਲ ਤਲਬ ਕਰ ਲਿਆ, ਕੋਈ ਗੱਲ ਨਹੀਂ। ਜੋ ਉੱਥੇ ਜਥੇਦਾਰ ਸਾਹਿਬ, ਸਿੰਘ ਸਾਹਿਬ ਜੋ ਵੀ ਫੈਸਲਾ ਲੈਣਗੇ ਉਹਨੂੰ ਆਪਾਂ ਸਵੀਕਾਰ ਕਰਾਂਗੇ, ਕੋਈ ਗੱਲ
ਤਾਂ Sohan Singh Thandal ਹੋਣੀ ਅੱਜ ਬੀਜੇਪੀ ਆਗੂ ਨੇ
ਸਰਕਾਰ ਦਾ ਹਿੱਸਾ ਰਹੇ, ਸਭ ਦੀ ਜ਼ਿੰਮੇਵਾਰੀ ਤੈਅ ਕੀਤੀ ਗਈ।
ਨਹੀਂ। ਜਥੇਦਾਰ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਤਲਬ ਕੀਤਾ ਹੈਗਾ। ਇੱਥੋਂ ਤੱਕ ਕਿ ਜਿਹੜੀਆਂ ਅੰਤਰਿਮ ਕਮੇਟੀਆਂ ਬਣੀਆਂ ਐਸਜੀਪੀਸੀ ਦੀ, ਉਹਨਾਂ ਨੂੰ ਵੀ ਤਲਬ ਕੀਤਾ। ਸਾਰੇ ਇੱਕ ਸਿੱਖ ਦੀ ਡਿਊਟੀ ਬਣਦੀ ਹੈ ਕਿ ਜਥੇਦਾਰ ਸਾਹਿਬ ਵੱਲੋਂ ਜਿਹੜਾ ਉਹਨਾਂ ਨੂੰ ਹੁਕਮ ਹੋਵੇ ਉੱਥੇ ਉਹ ਸਿਰ ਝੁਕਾਉਣਾ।
ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ?
ਭਾਜੀ, ਇਹ ਤੁਸੀਂ ਦੇਖੋ, ਇਹ ਸਰਕਾਰ ਦਾ ਕੰਮ ਨਹੀਂ ਸੀਗਾ, ਇਹ ਕੰਮ ਜਥੇਦਾਰ ਸਾਹਿਬਾਨ ਦਾ ਸੀਗਾ। ਉਹਨਾਂ ਨੇ ਮਾਫੀ ਦਿੱਤੀ, ਉਹਨੇ ਵਾਪਸ ਲੈ ਲਈ, ਇਹ ਤਾਂ ਉਹ ਦੱਸ ਸਕਦੇ, ਮੈਂ ਕੁਝ ਨਹੀਂ ਕਹਿ ਸਕਦਾ।
ਕੀਤਾ ਗਿਆ ਅੱਜ, ਹੋ ਸਕਦਾ ਫੈਸਲਾ ਤੁਹਾਡੇ ਤੇ ਵੀ ਅੱਜ ਆ ਜਾਏ।
ਦੇਖੋ, ਆਪਾਂ ਜਿਸ ਜਗ੍ਹਾ ਤੇ ਖੜੇ ਆ, ਇਹ ਜਗ੍ਹਾ ਸਾਡੇ ਸਾਰਿਆਂ ਵਾਸਤੇ ਇਹ ਸਿੱਖੀ ਦਾ ਧੁਰਾ ਆ। ਮੈਂ ਕੋਈ ਵੀ ਗੱਲ ਅਕਾਲ ਤਖਤ ਤੋਂ ਜਾਂ ਜਥੇਦਾਰ ਦੇ ਉਹਦੇ ਵਿੱਚ ਗੱਲ ਨਹੀਂ ਕਹਿ ਸਕਦਾ, ਪਰ ਇੱਕੋ ਗੱਲ ਆ ਕਿ ਜੋ ਅਸੀਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਸੀ, ਜੋ ਜਥੇਦਾਰ ਸਾਹਿਬ ਸਾਨੂੰ ਅੱਜ ਜੋ ਵੀ ਫੈਸਲਾ ਲੈਣਗੇ ਉਹ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਥੰਦਲ ਸਾਹਿਬ, ਚਰਚਾ ਹੀ ਕਿ ਸਖਤ ਸਜ਼ਾ ਲੱਗ ਸਕਦੀ ਹੈ ਅੱਜ।
ਅੱਛਾ ਤਖਤ ਸਾਹਿਬ ਵਾਲੇ,
ਮੈਂ ਕਿਹਾ ਜੀ ਜੋ ਵੀ ਫੈਸਲਾ ਕਰਨਗੇ, ਜਦ ਆਪਾਂ ਗੱਲੇ ਨਿਬੇੜ ਦਿੱਤੀ ਵੀ ਜਿਹੜਾ ਵੀ ਫੈਸਲਾ ਜਥੇਦਾਰ ਸਾਹਿਬ ਕਰਨਗੇ ਉਹ ਆਪਾਂ ਖਿੜੇ ਮੱਥੇ ਨੂੰ ਮੰਨਾਂਗੇ।
ਅੱਛਾ ਤਖਤ ਸਾਹਿਬ ਵਾਲੇ ਪਾਸੇ ਤਾਂ ਇਸ ਵੇਲੇ ਕਵਾਂਗੇ ਕਿ ਜੋ ਘਰੇ ਬੈਠੇ ਅਸੀਂ ਕਹਿ ਦਿੰਦੇ ਆ ਕਿ ਤਖਤ ਵੱਲ ਮੂੰਹ ਕਰੋ, ਅੱਜ ਹੁਣ ਤਖਤ ਸਾਹਿਬ ਤੇ ਤੁਸੀਂ ਪੇਸ਼ ਹੋਣ ਲੱਗੇ ਹੋ, ਸਾਹਮਣੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਨਜ਼ਰ ਆ ਰਹੇ ਨੇ, ਤਾਂ ਅੱਜ ਜ਼ਿਹਨ 'ਚ ਚੱਲ ਕੀ ਰਿਹਾ? ਉਸ ਵੇਲੇ ਜੋ ਘਟਨਾਕ੍ਰਮ ਹੋਇਆ, ਤੁਹਾਨੂੰ ਲੱਗਦਾ ਹੈ ਕਿ ਗਲਤੀ ਉਸ ਵੇਲੇ ਹੋਈ? ਤੁਹਾਨੂੰ ਇਸ ਬਾਰੇ ਪਤਾ ਸੀ? ਤੁਸੀਂ ਉਸ ਵੇਲੇ ਨਾਲ ਸ਼ਾਮਲ ਸੀ ਜਦੋਂ ਮੀਟਿੰਗਾਂ ਹੋਈਆਂ, ਕੁਝ ਤੁਹਾਡੇ ਧਿਆਨ ਦੇ ਵਿੱਚ ਸੀ?
ਦੇਖੋ, ਜ਼ਰੂਰੀ ਨਹੀਂ ਹੁੰਦਾ ਸਾਰੀਆਂ ਗੱਲਾਂ ਜਿਹੜੀਆਂ ਸਾਰਿਆਂ ਮੰਤਰੀਆਂ ਦੇ ਧਿਆਨ ਵਿੱਚ ਹੋਣ। ਆਪੋ ਆਪਣਾ ਪੋਰਟਫੋਲੀਓ ਹੁੰਦਾ ਹੈ, ਕੁਝ ਗੱਲਾਂ ਜਿਹੜੀਆਂ ਹੋਮ ਮਿਨਿਸਟਰ ਕੋ ਹੁੰਦੀਆਂ, ਕੁਝ ਸੀਐਮ ਕੋ ਹੁੰਦੀਆਂ। ਮੇਰੇ ਕੋਲ ਪੋਰਟਫੋਲੀਓ ਜਿਹੜਾ ਸੀ, ਮੈਨੂੰ ਉਹਦੇ ਬਾਰੇ ਪਤਾ ਹੈ। ਸੋ ਫਿਰ ਵੀ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ, ਸਾਂਝੀਆਂ ਹੁੰਦੀਆਂ, ਇਹ ਮਸਲੇ ਕੈਬਨਿਟ ਵਿੱਚ ਆਏ ਨਹੀਂ ਜਿਹੜੇ ਇੱਥੇ ਜਿਹੜੇ ਪੇਸ਼ ਹੋਏ ਆ।
ਅੱਛਾ, ਤੁਹਾਡੇ ਸਾਹਮਣੇ ਕਦੇ ਕੋਈ ਚਰਚਾ ਹੋਈ ਸੀ ਇਸ ਤਰ੍ਹਾਂ ਦੀ?
ਨਹੀਂ, ਮੈਂ ਜਿਹੜੀ ਗੱਲ ਕਰ ਰਿਹਾ ਕਿ ਮੇਰੇ ਕੋਲ ਚਾਰ ਮਹਿਕਮੇ ਸੀ, ਮੈਂ ਉਹਨਾਂ ਲਈ ਮੈਂ ਜਵਾਬਦੇਹ ਹਾਂ ਚਾਰ ਮਹਿਕਮੇ ਵਾਸਤੇ। ਜਿਹੜਾ ਪੋਰਟਫੋਲੀਓ ਮੇਰੇ ਕੋਲ ਨਹੀਂ ਸੀਗਾ, ਉਹਦੇ ਬਾਰੇ ਮੈਂ ਕੀ ਡਿਟੇਲ 'ਚ ਕੀ ਦੱਸ ਸਕਦਾ?
ਜਦੋਂ ਤੁਹਾਨੂੰ ਪਤਾ ਲੱਗਿਆ ਸੀ ਕਿ ਇਹ ਸਭ ਚੱਲ ਰਿਹਾ ਤਾਂ ਉਦੋਂ ਕੋਈ ਤੁਸੀਂ ਟਿੱਪਣੀ ਕੀਤੀ ਜਾਂ ਤੁਸੀਂ ਆਵਾਜ਼ ਚੁੱਕੀ ਕਦੇ, ਕਿਉਂਕਿ ਸਿੱਖ ਹੋਣ ਦੇ ਨਾਤੇ?
ਮੈਂ ਕਿਹਾ ਇਹ ਤਾਂ ਗੱਲ ਹੁਣ ਸਾਹਮਣੇ ਆਈ ਆ, ਜਦੋਂ ਕੁਝ ਬੰਦਿਆਂ ਨੇ ਆ ਕੇ ਇੱਥੇ ਪੇਸ਼ ਹੋ ਕੇ ਅਸੀਂ ਗੁਨਾਹਗਾਰ ਹਾਂ, ਤੇ ਉਹਨੇ ਜੇ ਗੁਨਾਹਗਾਰ ਆ ਕੇ ਉਹਨਾਂ ਨਾਲ ਗੱਲ ਕੀਤੀ ਹੈ, ਚਲੋ ਸਾਨੂੰ ਵੀ ਨਾਲ ਤਲਬ ਕਰ ਲਿਆ, ਕੋਈ ਗੱਲ ਨਹੀਂ। ਜੋ ਉੱਥੇ ਜਥੇਦਾਰ ਸਾਹਿਬ, ਸਿੰਘ ਸਾਹਿਬ ਜੋ ਵੀ ਫੈਸਲਾ ਲੈਣਗੇ, ਉਹਨੂੰ ਆਪਾਂ ਸਵੀਕਾਰ ਕਰਾਂਗੇ, ਕੋਈ ਗੱਲ
ਤਾਂ Sohan Singh Thandal ਹੋਣੀ ਅੱਜ ਬੀਜੇਪੀ ਆਗੂ ਨੇ।
ਸਰਕਾਰ ਦਾ ਹਿੱਸਾ ਰਹੇ, ਸਭ ਦੀ ਜ਼ਿੰਮੇਵਾਰੀ ਤੈਅ ਕੀਤੀ ਗਈ।
ਨਹੀਂ। ਜਥੇਦਾਰ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਤਲਬ ਕੀਤਾ ਹੈਗਾ। ਇੱਥੋਂ ਤੱਕ ਕਿ ਜਿਹੜੀਆਂ ਅੰਤਰਿਮ ਕਮੇਟੀਆਂ ਬਣੀਆਂ ਐਸਜੀਪੀਸੀ ਦੀ, ਉਹਨਾਂ ਨੂੰ ਵੀ ਤਲਬ ਕੀਤਾ। ਸਾਰੇ ਇੱਕ ਸਿੱਖ ਦੀ ਡਿਊਟੀ ਬਣਦੀ ਹੈ ਕਿ ਜਥੇਦਾਰ ਸਾਹਿਬ ਵੱਲੋਂ ਜਿਹੜਾ ਉਹਨਾਂ ਨੂੰ ਹੁਕਮ ਹੋਵੇ, ਉੱਥੇ ਉਹ ਸਿਰ ਝੁਕਾਉਣਾ।
ਸੌਦਾ ਸਾਧ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ?
ਭਾਜੀ, ਇਹ ਤੁਸੀਂ ਦੇਖੋ, ਇਹ ਸਰਕਾਰ ਦਾ ਕੰਮ ਨਹੀਂ ਸੀਗਾ, ਇਹ ਕੰਮ ਜਥੇਦਾਰ ਸਾਹਿਬਾਨ ਦਾ ਸੀਗਾ। ਉਹਨਾਂ ਨੇ ਮਾਫੀ ਦਿੱਤੀ, ਉਹਨੇ ਵਾਪਸ ਲੈ ਲਈ, ਇਹ ਤਾਂ ਉਹ ਦੱਸ ਸਕਦੇ, ਮੈਂ ਕੁਝ ਨਹੀਂ ਕਹਿ ਸਕਦਾ।